ਪੰਜਾਬ ਸਰਕਾਰ ਸ਼ਹਿਰ ਵਾਸੀਆਂ ਨੂੰ ਪੀਣ ਵਾਲੇ ਪਾਣੀ ਦੀ ਆ ਰਹੀ ਸਮੱਸਿਆ ਨੂੰ ਪਹਿਲ ਦੇ ਆਧਾਰ ਤੇ ਦੂਰ ਕਰਨ ਲਈ ਵਚਨਬੱਧ ਹੈ। ਇਸੇ ਹੀ ਕੜੀ ਦੇ ਚੱਲਦਿਆਂ ਫਗਵਾੜਾ ਦੇ ਵਾਰਡ ਨੰਬਰ 4 ਅਤੇ 16 ਵਿਖੇ ਸਾਂਝੇ ਤੌਰ ਤੇ ਨਵੇਂ ਟਿਊਬਵੈੱਲ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਨਿਗਮ ਕਮਿਸ਼ਨਰ ਕਮ ਵਧੀਕ ਡਿਪਟੀ ਕਮਿਸ਼ਨਰ ਫਗਵਾੜਾ ਮੈਡਮ ਅਕਸ਼ਿਤਾ ਗੁਪਤਾ, ਹਰਜੀ ਮਾਨ, ਮੇਅਰ ਰਾਮਪਾਲ ਉੱਪਲ, ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਅਤੇ ਡਿਪਟੀ ਮੇਅਰ ਵਿੱਕੀ ਸੂਦ ਤੋਂ ਇਲਾਵਾ ਜ਼ਿਲ੍ਹਾ ਪ੍ਰਧਾਨ ਸਰਬਜੀਤ ਸਿੰਘ ਲੁਬਾਣਾ ਵੱਲੋਂ ਸਾਂਝੇ ਤੌਰ ਤੇ ਰੀਬਨ ਕੱਟ ਕੇ ਕੀਤਾ ਗਿਆ। ਇਸ ਦੌਰਾਨ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਵਧੀਕ ਡਿਪਟੀ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਹਿਰ ਦੇ ਵਿਕਾਸ ਲਈ ਵਚਨਬੱਧ ਹੈ। ਉਨ੍ਹਾਂ ਕਿਹਾ ਕਿ ਇਸ ਟਿਊਬਵੈੱਲ ਦੇ ਲੱਗਣ ਨਾਲ ਹੁਣ ਲੋਕਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਵੇਗੀ।
ਸਤਿ ਸ਼੍ਰੀ ਅਕਾਲ ਜੀ। ਅੱਜ ਮਿਊਨਿਸਪਲ ਕਾਰਪੋਰੇਸ਼ਨ ਫਗਵਾੜਾ ਵੱਲੋਂ ਇੱਕ ਨਏ ਟਿਊਬਵੈੱਲ ਦੀ ਬੋਰਿੰਗ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ ਤੇ ਇਸ ਤਰ੍ਹਾਂ ਦੇ ਚਾਰ ਟਿਊਬਵੈੱਲ ਦਾ ਕੰਮ ਸੈਂਕਸ਼ਨ ਹੋ ਚੁੱਕਿਆ ਹੈ ਤੇ ਜਲਦ ਹੀ ਬਾਕੀ ਕੰਮ ਵੀ ਸ਼ੁਰੂ ਹੋ ਜਾਣਾ ਹੈ। ਸ਼ਹਿਰ ਦੀ ਪਾਣੀ ਦੀ ਸਮੱਸਿਆ ਨੂੰ ਹੱਲ ਕਰਨ ਲਈ ਮਿਊਨਿਸਪਲ ਕਾਰਪੋਰੇਸ਼ਨ ਹਮੇਸ਼ਾ ਅੱਗੇ ਹੈ। ਪਹਿਲੇ ਪ੍ਰਾਇਓਰਟੀ ਦੇ ਤੌਰ ਤੇ ਇਸ ਸਮੱਸਿਆ ਨੂੰ ਹੱਲ ਕਰਨ ਦੀ ਪਹਿਲ ਕੀਤੀ ਜਾ ਰਹੀ ਹੈ ਤੇ ਮੇਰੇ ਵੱਲੋਂ ਸਾਰੇ ਫਗਵਾੜਾ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ। ਇਸ ਮੌਕੇ ਤੇ ਸਾਰਿਆਂ ਨੂੰ ਪਾਣੀ ਦੀ ਸਮੱਸਿਆ ਦਾ ਕੋਈ ਹੱਲ ਮਿਲ ਰਿਹਾ। Thank you.
ਮੈਂ ਸਮਝਦਾ ਕਿ ਸਰਕਾਰ ਦੇ ਇੱਕ ਵਿਕਾਸ ਦੀ ਜੋ ਲਾਈਨ ਹੈ ਜਾਂ ਜੋ ਵਿਕਾਸ ਦੇ ਕੰਮ ਨੇ ਚੱਲ ਰਹੇ ਨੇ, ਸਿਮਿਲਰ ਅਸੀਂ ਪਿੰਡਾਂ ਦੇ ਵਿੱਚ ਵੀ ਕੋਈ ਐਸਾ ਕੰਮ ਨਹੀਂ ਹੈ ਕਿ ਸਾਡੇ ਪਾਸ ਪੈਸੇ ਦੀ ਕੋਈ ਕਮੀ ਨਹੀਂ। 30 ਗਰਾਊਂਡ ਜਿਹੜੀਆਂ ਸਾਨੂੰ ਬਿਗ ਗਰਾਊਂਡ ਜਿਹੜੀਆਂ ਬਣ ਰਹੀਆਂ ਨੇ, ਹਰ ਸਕੂਲ ਦੇ ਵਿੱਚ ਗਰਾਊਂਡ, ਪਾਣੀ ਸਪਲਾਈ ਔਰ ਵਾਟਰ ਸਪਲਾਈ ਜਿਹੜੀ ਹੈ ਉਪਲਬਧ ਹੋ ਰਹੀ ਹੈ। ਔਰ ਐਡਮਿਨਿਸਟ੍ਰੇਸ਼ਨ ਦੇ ਹਿੰਮਤ ਦੇ ਨਾਲ ਉਹਨਾਂ ਦੇ ਗਾਈਡੈਂਸ ਦੇ ਥੱਲੇ ਜੋ ਜੋ ਉਸ ਤਰ੍ਹਾਂ ਕਰਦੇ ਨੇ, ਉਹਦੇ ਮੁਤਾਬਕ ਅਸੀਂ ਕੋਡ ਟੂ that. ਔਰ 91 ਜਿਹੜੇ ਛੱਪੜਸ ਨੇ, ਉਹਨਾਂ ਦੀ ਕਲੀਨਨੈਸ, ਉਹਨਾਂ ਨੂੰ ਇੱਕ ਮਾਡਲ, ਅੱਛੇ ਮਾਡਲ, ਥਾਪਰ ਮਾਡਲ ਦੇ ਅਕੋਰਡਿੰਗ ਟੂ ਉਹਨਾਂ ਨੂੰ ਬਣਾਇਆ ਜਾ ਰਿਹਾ। ਪਿੰਡਾਂ ਦੀ ਨੁਹਾਰ ਜਿਹੜੀ ਆ ਬਿਲਕੁਲ ਬਦਲੀ ਜਾ ਰਹੀ ਹੈ। ਅਸੀਂ ਗਲੀਆਂ ਨਾਲੀਆਂ ਤੋਂ ਅੱਗੇ ਲੰਘ ਕੇ ਹੁਣ ਅਸੀਂ ਪਿੰਡ ਦੀ ਸਮੁੱਚੀ ਡਿਵੈਲਪਮੈਂਟ ਦੇ ਵਿੱਚ ਅਸੀਂ ਲੱਗੇ ਹੋਏ ਹਾਂ। ਇਸੇ ਤਰ੍ਹਾਂ ਹੀ ਸ਼ਹਿਰ ਦੇ ਵਿੱਚ ਹੀ 100% ਵਾਟਰ ਸਪਲਾਈ ਜਿਹੜੀ ਅੱਜ ਦੇ ਮੁਤਾਬਕ ਲੋੜ ਹੈ, ਉਹਨਾਂ ਦੇ ਵਿੱਚ ਚਾਰ ਪੰਪ 67 ਲੱਖ ਦੀ ਜਿਹੜੀ ਕਾਸਟ ਹੈ, ਉਹ 20-22 ਲੱਖ ਇਸ ਦੀ ਜਿਹੜੀ ਹੈਗੀ ਹੈ ਉਹ ਕਾਸਟ ਹੈ, ਉਹ ਹੋ ਜਾਏਗੀ। ਔਰ ਮੈਂ ਸਾਰੇ ਸ਼ਹਿਰੀ ਨੂੰ ਮੁਬਾਰਕਬਾਦ ਦਿੰਦਾ ਔਰ ਜਿੰਨੇ ਅਫੀਸਰਸ ਨੇ ਕਾਰਪੋਰੇਸ਼ਨ ਦੇ ਔਰ ਦੂਸਰੇ ਜਿਹੜੇ ਨੇ, ਸਭ ਨੂੰ ਸ਼ਾਬਾਸ਼ ਦਿੰਦਾ ਕਿ ਉਹਨਾਂ ਬੜੀ ਹਿੰਮਤ ਦੇ ਨਾਲ ਇਸ ਕੰਮ ਨੂੰ ਸ਼ੁਰੂ ਕੀਤਾ। ਅਜੀਜ਼ ਹਰਜੀ ਜਿਹੜਾ ਉਹ ਸਾਰੇ ਕੰਮ ਨੂੰ ਦੇਖ ਰਿਹਾ। ਤੋ ਮੈਂ ਸਮਝਦਾ ਕਿ ਮੇਅਰ ਸਾਹਿਬ ਤੇ ਜਿੰਨੇ ਨੇ ਸਾਰੇ ਬੜੀ ਹਿੰਮਤ ਦੇ ਨਾਲ ਚੱਬੇਵਾਲ ਸਾਹਿਬ ਆਏ ਨੇ। ਮੈਂ ਉਹਨਾਂ ਦਾ ਧੰਨਵਾਦ ਕਿ ਮਾਰਨਿੰਗ ਉਹ ਆ ਕੇ ਉਹਨਾਂ ਨੇ ਇਸ ਕੰਮ ਦੀ ਸ਼ੁਭਾਰੰਭ ਕੀਤਾ।
ਇਸ ਦੌਰਾਨ ਮੇਅਰ ਰਾਮਪਾਲ ਉੱਪਲ ਨੇ ਕਿਹਾ ਕਿ ਸਰਕਾਰ ਵੱਲੋਂ ਸ਼ਹਿਰ ਵਿੱਚ ਚਾਰ ਥਾਵਾਂ ਤੇ ਨਵੇਂ ਟਿਊਬਵੈੱਲ ਲਗਾਉਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਉੱਪਰ ਕਰੀਬ 20 ਤੋਂ 22 ਲੱਖ ਰੁਪਏ ਦਾ ਖਰਚਾ ਆਵੇਗਾ। ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ ਹੀ ਸੰਧੂਰਾ ਚੌਂਕ, ਪੁਰਾਣੀ ਤਹਿਸੀਲ ਅਤੇ ਗੁਜਰਾਤੀਆਂ ਮਹੱਲੇ ਵਿਖੇ ਵੀ ਨਵੇਂ ਟਿਊਬਵੈੱਲ ਦੇ ਕੰਮ ਦੀ ਸ਼ੁਰੂਆਤ ਕੀਤੀ ਜਾਵੇਗੀ।
ਸਭ ਤੋਂ ਪਹਿਲਾਂ ਤਾਂ ਮੈਂ ਵਾਰਡ ਨੰਬਰ 4 ਔਰ ਵਾਰਡ ਨੰਬਰ 16 ਦੇ ਸਮੂਹ ਵੋਟਰਜ਼ ਨੂੰ ਬਹੁਤ ਬਹੁਤ ਵਧਾਈ ਦੇਣ ਜਾ ਰਹੇ ਹਾਂ। ਬਹੁਤ ਬਹੁਤ ਵਧਾਈ ਆ ਮੇਰੇ ਵੱਲੋਂ। ਔਰ ਅੱਜ ਇਹ ਬਹੁਤ ਵਧੀਆ ਉਪਰਾਲਾ ਹੋਇਆ ਵਾ ਸਾਡੇ ਵਿੱਕੀ ਸੂਦ ਜੀ, ਜਿਹਨਾਂ ਦਾ 16 ਨੰਬਰ ਵਾਰਡ ਆ, ਔਰ 4 ਨੰਬਰ ਰਣਜੀਤ ਜੀ ਦਾ। ਔਰ ਇਹ ਜਿਹੜਾ ਚਾਰ ਟਿਊਬਵੈੱਲਾਂ ਦਾ ਮਹੂਰਤ ਕਰਨ ਜਾ ਰਹੇ ਹਾਂ ਆਪਾਂ, ਅੱਜ ਦਾ ਇੱਕ ਦਾ ਕਰ ਲਿਆ ਵਾ। ਇਹ ਲਗਭਗ 20-22 ਲੱਖ ਦੇ ਇਹਦੀ ਆਣੀ ਆ, ਖਰਚਾ ਆਣਾ ਵਾ ਲਾਗਤ, ਤੇ ਇਹਦਾ ਫਾਇਦਾ ਸਾਰੇ ਇਲਾਕੇ ਨੂੰ ਬਹੁਤ ਹੋਣਾ ਵਾ। ਔਰ ਨਾਲ ਜਲਦੀ ਸੰਧੂਰਾ ਮੰਦਰ ਚੌਂਕ ਔਰ ਪੁਰਾਣੀ ਤਹਿਸੀਲ ਤੇ ਗੁਜਰਾਤੀਆਂ ਮਹੱਲੇ 'ਚ ਇੱਥੇ ਵੀ ਬਹੁਤ ਜਲਦੀ ਮਸ਼ੀਨ ਆ ਜਾਣੀ ਆ। ਤੇ ਮੈਂ ਇਹਦਾ ਹਲਕਾ ਇੰਚਾਰਜ ਸਾਡੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਔਰ ਸਾਡੇ ਐਮਪੀ ਸਾਹਿਬ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਦਾ ਔਰ ਹਰਜੀ ਮਾਨ ਜੀ ਦਾ ਔਰ ਮੈਡਮ ਅਕਸ਼ਤਾ ਗੁਪਤਾ ਜੀ ਦਾ, ਮੈਂ ਪ੍ਰਧਾਨ ਜੀ ਸਾਡੇ ਲਵਾਣਾ ਜੀ ਬੈਠੇ, ਹਾਂਜੀ, ਇਹਨਾਂ ਦਾ ਜ਼ਿਲ੍ਹਾ ਪ੍ਰਧਾਨ, ਇਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇਹਨਾਂ ਦੇ ਉਪਰਾਲੇ ਸਦਕੇ ਇਹ ਜਿਹੜਾ ਵਾ ਸਾਡਾ ਜਿਹੜਾ ਕੰਮ ਔਰ ਗਾਂਹ ਵੀ ਇਹ ਬਹੁਤ ਜਲਦੀ ਹੋਰ ਜਲਦੀ ਤੋਂ ਜਲਦੀ ਆਪਾਂ ਡਿਵੈਲਪਮੈਂਟ ਦੇ ਕੰਮ ਕਰੀ ਜਾਂਦੇ।
ਉਧਰ ਵਾਰਡ ਇੰਚਾਰਜ ਰਣਜੀਤ ਸਿੰਘ ਫਤਿਹ ਨੇ ਜਿੱਥੇ ਸਰਕਾਰ ਦਾ ਧੰਨਵਾਦ ਕੀਤਾ, ਉੱਥੇ ਉਹਨਾਂ ਕਿਹਾ ਕਿ ਹੁਣ ਵਾਰਡ ਵਾਸੀਆਂ ਨੂੰ ਪਾਣੀ ਦੀ ਦਿੱਕਤ ਨਹੀਂ ਆਵੇਗੀ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਾਰਡ ਨੰਬਰ 4 ਦੇ ਵਿੱਚ, ਜਿਹਦਾ ਕਿ ਮੈਂ ਰਣਜੀਤ ਸਿੰਘ ਫਤਿਹ ਇੰਚਾਰਜ ਹਾਂ ਜੀ, ਤੇ ਸਾਡੇ ਵਾਰਡ ਦੇ ਵਿੱਚ ਨਵੇਂ ਵਾਟਰ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਹੈ। ਮੈਂ ਬਹੁਤ ਧੰਨਵਾਦ ਕਰਦਾ ਸਾਡੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ ਜੀ ਦਾ, ਜ਼ਿਲ੍ਹਾ ਪ੍ਰਧਾਨ ਜੀ ਦਾ, ਸਾਡੇ ਮੇਅਰ ਸਾਹਿਬ ਉੱਪਲ ਜੀ ਦਾ, ਸਾਰੇ ਹੀ ਪ੍ਰਸ਼ਾਸਨ ਦਾ, ਕਮਿਸ਼ਨਰ ਮੈਮ ਦਾ, ਜਿਨ੍ਹਾਂ ਨੇ ਸਾਡੀ ਬੇਨਤੀ ਨੂੰ ਸਵੀਕਾਰ ਕਰਦੇ ਹੋਏ ਇੱਥੇ ਨਵੇਂ ਟਿਊਬਵੈੱਲ ਦਾ ਜਿਹੜਾ ਅੱਜ ਉਦਘਾਟਨ ਕੀਤਾ ਹੈ, ਜਿਹੜਾ ਕਿ 600 ਫੁੱਟ ਤੇ ਜਿਹਦਾ ਬੋਰ ਹੋਏਗਾ। ਤੇ ਬਹੁਤ ਪਰੇਸ਼ਾਨੀ ਸੀਗੀ, ਬਹੁਤ ਮੁਹੱਲੇ ਵਾਸੀਆਂ ਨੂੰ ਪਾਣੀ ਦੀ ਦਿੱਕਤ ਆਉਂਦੀ ਸੀਗੀ ਗਰਮੀਆਂ ਦੇ ਵਿੱਚ, ਜੋ ਕਿ ਪਿਛਲੇ 15 ਸਾਲਾਂ ਤੋਂ ਦਿੱਕਤ ਚੱਲੀ ਆ ਰਹੀ ਸੀ। ਤੇ ਆ ਸਾਡੀ ਨਗਰ ਨਿਗਮ ਬਣਨ ਤੋਂ ਤੁਰੰਤ ਬਾਅਦ ਸਾਡਾ ਜਿਹੜਾ ਇਹ ਮਸਲਾ ਹੱਲ ਕੀਤਾ ਗਿਆ ਸੀ। ਬਹੁਤ ਬਹੁਤ ਮੁਹੱਲਾ ਨਿਵਾਸੀਆਂ ਵੱਲੋਂ, ਆਪਣੇ ਵਾਰਡ ਵੱਲੋਂ ਬਹੁਤ ਧੰਨਵਾਦ ਕਰਦੇ ਹਾਂ।